ਨਕੋਦਰ Police ਨੇ ਇੱਕ ਯੋਜਨਾਬੱਧ ਗੋਲੀਬਾਰੀ ਦੀ ਘਟਨਾ ਨੂੰ ਸਫਲਤਾਪੂਰਵਕ ਨਾਕਾਮ ਕੀਤਾ ਹੈ ਤੇ ਵਿਦੇਸ਼ੀ ਗਰੋਹ ਦੇ ਮੈਂਬਰਾਂ ਦੀਆਂ ਧਮਕੀਆਂ ਨਾਲ ਜੁੜੇ ਜਬਰੀ ਵਸੂਲੀ ਤੇ ਗੋਲੀਬਾਰੀ ਦੇ ਮਾਮਲੇ 'ਚ ਸ਼ਾਮਲ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ। ਸ਼ਿਕਾਇਤਕਰਤਾ ਮਨੀਸ਼ ਬਖਸ਼ੀ ਨਕੋਦਰ ਸ਼ਹਿਰ ਦੇ ਰਹਿਣ ਵਾਲੇ ਅਸ਼ਵਨੀ ਕੁਮਾਰ ਦਾ ਪੁੱਤਰ ਹੈ ਤੇ ਪਿਛਲੇ ਸੋਲਾਂ ਸਤਾਰਾਂ ਸਾਲਾਂ ਤੋਂ ਕਾਰੋਬਾਰ ਚਲਾ ਰਿਹਾ ਹੈ। ਸ਼ਿਕਾਇਤਕਰਤਾ ਮੁਤਾਬਕ ਉਸ ਨੂੰ ਲਗਾਤਾਰ ਧਮਕੀਆਂ ਮਿਲ ਰਹੀਆਂ ਸਨ, ਜਿਸ ਤੋਂ ਬਾਅਦ ਪੰਜ ਕਰੋੜ ਦੀ ਫਿਰੌਤੀ ਦੀ ਮੰਗ ਕੀਤੀ ਗਈ ਸੀ ਤੇ ਇਸ ਤੋਂ ਬਾਅਦ Police ਨੇ ਇਹਨਾਂ ਬਦਮਾਸ਼ਾਂ ਨੂੰ ਕਾਬੂ ਕੀਤਾ ਹੈ। ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਹਰਵਿੰਦਰ ਸਿੰਘ ਵਿਰਕ, ਐਸਐਸਪੀ ਜਲੰਧਰ ਦਿਹਾਤੀ ਦੇ ਨਿਰਦੇਸ਼ਾਂ ਤੇ ਇੱਕ ਵਿਸ਼ੇਸ਼ Police ਟੀਮ ਦਾ ਗਠਨ ਕੀਤਾ ਗਿਆ ਸੀ ਤੇ ਕਾਰਵਾਈ ਦੀ ਨਿਗਰਾਨੀ ਓਂਕਾਰ ਸਿੰਘ ਬਰਾੜ, ਡੀਐਸਪੀ ਸਬ ਡਿਵੀਜ਼ਨ ਨਕੋਦਰ ਤੇ ਇੰਦਰਜੀਤ ਸਿੰਘ ਸੈਣੀ ਨੇ ਕੀਤੀ ਸੀ।
ਅ, ਸਾਡੇ ਇੱਕ ਸੋਲਾਂ ਜਨਵਰੀ ਦੀ ਤੇ ਸਤਾਰਾਂ ਜਨਵਰੀ ਦੀ ਇੰਟਰਵੀਨਿੰਗ ਨਾਈਟ ਦੇ ਵਿੱਚ ਜਿਹੜੀ ਹੈਗੀ ਹੈ ਇੱਕ ਬਖਸ਼ੀ ਟਰੈਵਲਰਜ਼ ਨਕੋਦਰ, ਉੱਥੇ ਫਾਇਰਿੰਗ ਹੋਈ ਸੀ, ਜਿਸ ਨੂੰ ਪਹਿਲਾਂ ਗਿਆਰਾਂ ਗਿਆਰਾਂ ਪੱਚੀ ਨੂੰ ਮਨੀਸ਼ ਬਖਸ਼ੀ ਨੂੰ ਇੱਕ ਕਾਲ ਆਉਂਦੀ ਹੈ ਫੋਰਨ ਦੇ ਨੰਬਰ ਤੋਂ, WhatsApp ਕਾਲ ਸੀ, ਜਿਹਦੇ ਵਿੱਚ ਉਹ ਤੋਂ ਫਿਰੌਤੀ ਦੀ ਮੰਗ ਕੀਤੀ ਗਈ। ਉਸ ਤੋਂ ਅਸੀਂ ਐਫ ਆਈ ਆਰ ਦਰਜ ਕਰਕੇ ਤਫਤੀਸ਼ ਆਪਣੀ ਸ਼ੁਰੂ ਕੀਤੀ ਗਈ ਸੀ। ਉਸ ਤੋਂ ਬਾਅਦ ਇੱਕ ਸੋਲਾਂ ਜਨਵਰੀ ਤੇ ਸਤਾਰਾਂ ਜਨਵਰੀ ਦੀ ਜਿਹੜੀ ਹੈਗੀ ਆ, ਉਹਦੇ ਇੰਟਰਵੀਨਿੰਗ ਨਾਈਟ ਨੂੰ ਫਾਇਰਿੰਗ ਹੋ ਜਾਂਦੀ ਹੈ। ਤਾਂ ਉਹਦੇ ਵਿੱਚ ਜਿਹੜਾ ਹੈਗਾ ਤੇਰਾਂ ਨੰਬਰ ਮੁਕੱਦਮਾ ਸਿਟੀ ਨਕੋਦਰ ਦੇ ਵਿੱਚ ਦਰਜ ਕੀਤਾ ਗਿਆ ਸੀ, ਜਿਹਦੇ ਵਿੱਚ ਜਿਹੜੇ ਦੋਸ਼ੀ ਨੇ, ਤਿੰਨ ਦੋਸ਼ੀ ਉਹਦੇ ਵਿੱਚ ਡਿਟੈਕਟ ਹੋਏ ਸੀ ਜਿਹੜੇ ਆ ਕੇ ਫਾਇਰਿੰਗ ਕਰਦੇ ਸੀ, ਐਂਡ ਅੱਠ ਨੌਂ ਜਿਹੜੇ ਰਾਉਂਡਸ ਉਹਦੇ ਉੱਤੇ ਫਾਇਰ ਕੀਤੇ ਗਏ ਸੀ, ਜਿਸ ਨੂੰ ਸਾਡੀਆਂ ਟੀਮਸ ਜਿਹੜੀਆਂ ਹੈਗੀਆਂ ਸਿਟੀ ਨਕੋਦਰ ਦੋ ਟੀਮਸ, ਸਾਡੇ ਡੀਐਸਪੀ ਨਕੋਦਰ ਮਿਸਟਰ ਓਂਕਾਰ ਬਰਾੜ, ਸਾਡੇ D S P investigation mister Inderjit Singh Saini, inspector C I A inspector Pushp Bali C A incharge, and ਸਾਡੇ C I inspector Harminder, sub inspector Harminder Singh ਤੇ ਸਾਡੇ ਐਸਐਚਓ ਦਿਲਬਾਗ ਸਿੰਘ ਸਬ ਇੰਸਪੈਕਟਰ ਸਾਡੇ ਇਹ ਜਿਹੜੇ ਸਦਰ ਦੇ ਹੈਗੇ ਆ। ਇਸ ਤੋਂ ਇਲਾਵਾ ਸਾਡੇ ਏਜੀਟੀਐਫ ਦੀਆਂ ਟੀਮਸ ਸਾਡੇ ਨਾਲ, ਐਂਟੀ ਗੈਂਗਸਟਰ ਟਾਸਕ ਫੋਰਸ ਦੀਆਂ ਜਿਹੜੀਆਂ ਟੀਮਸ ਨੇ, ਉਹ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ, ਮਾਨਯੋਗ ਡੀਜੀਪੀ ਸਾਹਿਬ ਦੀ ਦਿਸ਼ਾ ਨਿਰਦੇਸ਼ ਦੇ ਵਿੱਚ ਸਾਡੇ ਨਾਲ ਅਟੈਚ ਕੀਤੀਆਂ ਗਈਆਂ ਸੀ। ਜਿਹੜਾ ਇਹ ਆਪਰੇਸ਼ਨ ਇਸ ਸਾਂਝੇ ਤੌਰ ਦੇ ਉੱਤੇ ਅਸੀਂ ਜਿਹੜਾ ਇਹਨੂੰ ਡਿਟੈਕਟ ਕਰ ਰਹੇ ਸੀ, ਇਹਦੇ ਵਿੱਚ ਜਿਹੜਾ ਹੈਗਾ ਅੱਜ ਸਾਡੀ Police ਟੀਮ, ਜਿਹਦੇ ਵਿੱਚ ਸਨ ਆਪਣੇ sub inspector Harminder Singh S H O city Nakodar ਤੇ ਇਹਨਾਂ ਦੇ ਨਾਲ ਹੈੱਡ ਕਾਂਸਟੇਬਲ ਕੁਲਦੀਪ ਸਿੰਘ ਤੇ ਇਹਨਾਂ ਦੇ ਨਾਲ ਇੱਕ ਰੂਪ ਸਿੰਘ, ਸੰਤੋਖ ਸਿੰਘ, ਸਾਡੀ ਜਿਹੜੀ ਇਹ ਸਾਰੀ ਟੀਮ ਹੈਗੀ ਸੀ, ਤੇ ਕੁਲਬੀਰ ਸਿੰਘ, ਇਹ ਸਾਰੇ ਜਿਹੜੇ ਇਸ ਏਰੀਆ ਦੇ ਵਿੱਚ ਅੱਜ ਇਹਨਾਂ ਕੋਲ ਸੀਕ੍ਰੇਟ ਇਨਫੋਰਮੇਸ਼ਨ ਸੀ ਕਿ ਜਿਹੜੇ ਦੋਸ਼ੀਆਂ ਨੇ ਇਹ ਬਖਸ਼ੀ ਟਰੈਵਲਰ ਦੇ ਉੱਪਰ ਫਾਇਰਿੰਗ ਸੋਲਾਂ ਤਰੀਕ ਨੂੰ, ਸੋਲਾਂ ਜਨਵਰੀ ਨੂੰ ਕੀਤੀ ਸੀ, ਉਹ ਇਸ ਏਰੀਆ ਦੇ ਵਿੱਚ ਅੱਜ ਮਾਰਨਿੰਗ ਸਮੇਤ ਹਥਿਆਰਾਂ ਦੇ ਸਮੇਤ ਜਿਹੜੇ ਹੈਗੇ ਨੇ ਏਰੀਆ ਦੇ ਵਿੱਚ ਐਕਟਿਵ ਨੇ ਤੇ ਅੱਜ ਇਹ ਦੁਬਾਰਾ ਫਾਇਰਿੰਗ ਕਰਨ ਵਾਸਤੇ ਇਸ ਏਰੀਆ ਦੇ ਵਿੱਚ ਆਏ ਹੋਏ ਨੇ। ਤਾਂ ਜਿਸ ਦੇ ਉੱਤੇ ਜਿਹੜੀ ਹੈਗੀ ਸਾਰੀ ਇਨਫੋਰਮੇਸ਼ਨ ਨੂੰ ਸਾਡੇ ਡੀਐਸਪੀ ਓਂਕਾਰ ਬਰਾੜ ਤੇ ਡੀਐਸਪੀ ਇੰਦਰਜੀਤ ਸੈਣੀ ਇਹਨਾਂ ਵੱਲੋਂ ਜਿਹੜਾ ਹੈਗਾ ਬੜੇ ਵਧੀਆ ਤਰੀਕੇ ਦੇ ਨਾਲ ਇੱਥੇ ਜਿਹੜੀ ਹੈਗੀ ਆ ਨਾਕਾਬੰਦੀ ਕੀਤੀ ਗਈ ਐਂਡ ਜਿਹੜੀ ਏਰੀਆ ਦੇ ਵਿੱਚ ਅ, ਸਾਰੇ ਏਰੀਆ ਨੂੰ ਐਂਬੁਸ਼ ਕੀਤਾ ਗਿਆ। ਤਾਂ ਇਹਦੇ ਵਿੱਚ ਜਿਹੜੀ ਇਹ ਦੋ ਜਿਹੜੇ ਸ਼ੱਕੀ ਨੌਜਵਾਨ ਜਦੋਂ ਸਾਨੂੰ ਆਉਂਦੇ ਨਜ਼ਰ ਆਏ, ਤਾਂ ਉਹਨਾਂ ਦੇ ਉਹਨਾਂ ਨੂੰ ਰੋਕਣ ਵਾਸਤੇ ਜਦੋਂ Police ਪਾਰਟੀ ਨੇ ਕੋਸ਼ਿਸ਼ ਕੀਤੀ, ਤਾਂ ਇਹਨਾਂ ਵੱਲੋਂ Police ਪਾ- ਪਾਰਟੀ ਦੇ ਉੱਪਰ ਫਾਇਰਿੰਗ ਕੀਤੀ ਗਈ। ਤਾਂ ਜਿਸ
ਇਹਨਾਂ ਦੀ ਸਰ ਪਹਿਚਾਣ ਹੋਈ ਜੀ?
ਜਦੋਂ ਫਾਇਰਿੰਗ ਕੀਤੀ ਗਈ ਤਾਂ Police ਪਾਰਟੀ ਨੇ ਆਪਣੇ ਜਿਹੜੀ ਜਵਾਬੀ ਕਾਰਵਾਈ ਦੇ ਵਿੱਚ ਜਿਹੜੀ ਹੈਗੀ ਹੈ ਅ, ਗੋਲੀ ਚਲਾਈ, ਤਾਂ ਜਿਹਦੇ ਵਿੱਚੋਂ ਇੱਕ ਜਿਹੜਾ ਅੰਕਿਤ ਨਾਂ ਦਾ ਅ, ਲੜਕਾ ਹੈਗਾ, ਉਹਦੇ ਅ, ਲੱਤ ਦੇ ਵਿੱਚ ਗੋਲੀ ਲੱਗੀ ਹੈ, ਇੰਜਰਡ ਹੋਇਆ। ਐਂਡ ਇੱਕ ਜੋ ਹਰਿੰਦਰ ਨਾਂ ਦਾ ਇੱਕ ਅ, ਮੁੰਡਾ ਆਇਡੈਂਟੀਫਾਈ ਹੋਇਆ, ਉਹਦੀ ਜਿਹੜੀ ਹੈ ਲੱਤ ਮੋਟਰਸਾਈਕਲ ਦੇ ਵਿੱਚ ਜਿਹੜੀ ਹੈਗੀ ਹੈ ਫਸ ਕੇ, ਉਹਦੀ ਟਾਇਰ ਦੇ ਉਹਦੇ ਵਿੱਚ ਆ ਕੇ ਤੇ ਉਹਦੀ ਲੱਤ ਜਿਹੜੀ ਹੈ ਫ੍ਰੈਕਚਰ ਹੋਈ ਹੈ। ਤਾਂ ਇਹ ਦੋਨੇ ਜਣਿਆਂ ਨੂੰ ਰਾਉਂਡ ਅਪ ਕਰ ਲਿਆ ਗਿਆ ਐਂਡ ਇਹਨਾਂ ਤੋਂ ਇੱਕ ਪਿਸਟਲ ਜਿਹੜਾ ਹੈਗਾ ਤੇ ਪਲੱਸ ਲਾਈਵ ਕਾਰਟ੍ਰਿਜਸ ਜਿਹੜੇ ਨੇ ਤੇ ਮੋਟਰਸਾਈਕਲ ਜਿਹੜਾ ਹੈਗਾ ਸੀ ਬਿਨਾਂ ਨੰਬਰੀ, ਉਹ ਰਿਕਵਰ ਕੀਤਾ। ਤਾਂ ਇਹਨਾਂ ਨੂੰ ਹਸਪੀਟਲਾਈਜ਼ ਕਰਾਇਆ ਗਿਆ। ਇਹਨਾਂ ਤੋਂ ਅਗਲੀ ਜਿਹੜੀ ਹੈਗੀ ਆ ਮ, ਇਹਨਾਂ ਦੀ ਮਜ਼ੀਦ ਪੁੱਛਗਿੱਛ ਜਿਹੜੀ ਹੈਗੀ ਆ, ਜਦੋਂ ਇਹ ਡਿਸਚਾਰਜ ਹੁੰਦੇ ਨੇ ਉਸ ਤੋਂ ਬਾਅਦ ਕੀਤੀ ਜਾਏਗੀ।
ਸਰ, ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲੇ ਵਗੈਰਾ ਦਰਜ ਹੈਗੇ?
ਇਹ ਹੁਣ ਅਸੀਂ ਇਹਨਾਂ ਦੀ ਜਿਹੜੀ ਹੈਗੀ ਡੀਪਲੀ ਪੁੱਛਗਿੱਛ ਕਰਨੀ ਹੈਗੀ ਆ ਹਾਲੇ, ਕਿਉਂਕਿ ਇਹਨਾਂ ਨੂੰ ਹਸਪੀਟਲਾਈਜ਼ ਹਾਲੇ ਕੀਤਾ ਗਿਆ, ਤਾਂ ਡਿਟੇਲ ਦੇ ਵਿੱਚ ਜਿਹੜੀ ਪੁੱਛਗਿੱਛ ਕਰਕੇ ਤੁਹਾਨੂੰ ਅਪਡੇਟ ਕੀਤਾ ਜਾਏਗਾ।
ਇਹਨਾਂ ਨੇ ਪਹਿਲਾਂ ਵੀ ਕਿਸੇ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ?
ਹਾਲੇ ਡਿਟੇਲ ਪੁੱਛਗਿੱਛ ਕਰਨੀ ਹੈਗੀ ਆ।
ਤੇ ਸਰ, ਕਿੱਥੇ ਦੇ ਰਹਿਣ ਵਾਲੇ ਆ ਜੀ ਇਹ?
ਇਹ ਇਹਨਾਂ ਨੇ ਲੁਧਿਆਣੇ ਦੇ ਰਹਿਣ ਵਾਲੇ ਆ, ਜੋਧੇਵਾਲ ਬਸਤੀ ਦਾ ਇੱਕ ਹੈਗਾ, ਇੱਕ ਪੁਨੀਤ ਨਗਰ ਦਾ ਹੈਗਾ।
ਸਰ, ਇਹਨਾਂ ਦਾ ਕੋਈ ਜਿਹੜਾ ਤੀਜਾ ਸਾਥੀ ਸੀ ਜਿਹੜਾ?
ਜਿਹੜੇ ਇਹਨਾਂ ਦੇ ਤੀਜੇ ਸਾਥੀ ਬਾਰੇ ਵੀ ਜਿਹੜੀ ਹੈਗੀ ਹੈ ਥੋੜਾ ਬਹੁਤ ਹਾਲੇ ਪਤਾ ਕੀਤਾ। ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਜਦੋਂ ਅਸੀਂ ਇਹਨਾਂ ਦੀ ਅਰੈਸਟ ਪਾਵਾਂਗੇ, ਤਸੱਬਰ ਕਰਾਂਗੇ, ਉਦੋਂ Police ਰਿਮਾਂਡ ਤੇ ਲੈ ਕੇ ਇਹਨਾਂ ਦੀ ਪੁੱਛਗਿੱਛ ਕਰਕੇ ਫਿਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਤਰ੍ਹਾਂ ਦੀ ਕੋਈ ਜਾਣਕਾਰੀ ਹਾਲੇ ਸਾਂਝੀ ਨਹੀਂ ਕਰਾਂਗੇ ਜਿਸ ਤਰ੍ਹਾਂ ਸਾਡੀ ਤਫਤੀਸ਼ ਦੇ ਵਿੱਚ ਕੋਈ ਜਿਹੜਾ ਫਰਕ ਪਵੇ।
ਮੁੱਖ ਦੋਸ਼ੀ ਕੋਈ ਕਿੱਥੇ ਦਾ ਜੀ, ਜਿਹੜਾ ਕੋਈ ਧਮਕੀ ਦਵਾਉਣ ਵਾਲਾ ਜਿਹੜਾ ਜਾਂ ਇਹਨਾਂ ਦੀ ਦਿੱਤੀ ਹੈ?
Thank you.
ਨਹੀਂ, ਉਹ ਤੁਹਾਨੂੰ ਸਾਰਾ ਡਿਸਕਲੋਜ਼ ਜਿਹੜਾ ਲੇਟਰ ਔਨ ਇਹਨਾਂ ਦੀ ਪੁੱਛਗਿੱਛ ਦੇ ਆਧਾਰ ਦੇ ਉੱਤੇ ਜਿਹੜੀ ਇਨਫੋਰਮੇਸ਼ਨ ਡਿਰਾਈਵ ਕਰਕੇ ਤੁਹਾਨੂੰ ਅਪਡੇਟ ਕਰਾਇਆ।